ਜੀ ਸਤਿ ਸ੍ਰੀ ਅਕਾਲ ਜੀ। ਮੈਂ ਨਾ ਇਹ ਸੂਟ ਜਿਹੜੇ ਸਟਿਚ ਕਰਕੇ ਤੇ ਮੈਂ ਕਿਹਾ ਚੱਲ ਇੱਕ ਹੋਰ ਮੈਂ ਲੱਗੀ ਸੀ, ਹੁਣ ਇੱਕ ਨਾਈਟ ਸੂਟ ਮੇਰੇ ਕੋਲ ਆਇਆ ਸੀ, ਮੈਂ ਉਹ ਬਣਾਉਣ ਲੱਗੀ ਸੀ ਤੇ ਇਹ ਮੈਂ ਤਹਿਆਂ ਲਾ ਕੇ ਜਿਹੜੀਆਂ ਪਰੇ ਰੱਖ ਦਿੰਦੇ ਆ, ਉਹਨਾਂ ਨੇ ਲੈਣ ਵੀ ਆਉਣਾ ਆ। ਇਹ ਦੇਖੋ, ਉਹਨਾਂ ਨੇ ਨਾ ਇਹ ਆਨਲਾਈਨ ਮੰਗਵਾਇਆ ਹੈਗਾ ਆ, ਆਹ ਵਾਲਾ ਜਿਹੜਾ ਆ। ਤੇ ਇੱਕ ਮੈਂ ਹਨਾ ਉਹਨਾਂ ਪਹਿਲਾਂ ਇੱਕ ਬਣਾ ਕੇ ਹਟੀ, ਮੈਂ ਤੁਹਾਨੂੰ ਉਹ ਵੀ ਦਿਖਾਉਂਦੀ ਆ, ਠੀਕ ਹੈ ਜੀ। ਮੈਂ ਸਾਰੇ ਸੂਟ ਜਿਹੜੇ ਨੇ ਉਹਨਾਂ ਦੇ ਪਾ ਕੇ ਰੱਖ ਦਿੱਤੇ ਸੀਗੇ, ਮੈਂ ਕਿਹਾ ਚੱਲ ਉਹਨਾਂ ਨੇ ਲੈਣ ਆਉਣਾ ਹੈਗਾ ਆ। ਤੇ ਇਹ ਦੇਖੋ, ਇੱਕ ਮੈਂ ਇਹ ਸੂਟ ਬਣਾਇਆ, ਜਿੱਦਾਂ ਉਹਨਾਂ ਦਾ ਮਤਲਬ ਹੁਣ ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਆ, ਤੇ ਮੈਂ ਇਹ ਬਣਾਇਆ ਹੈਗਾ ਆ। ਘਰ ਵੀ ਮਤਲਬ ਰਸੋਈ 'ਚ ਕੰਮ ਕੁੰਮ ਕਰਦੇ, ਵੈਸੇ ਵੀ ਹੁਣ ਜੇ ਘਰ 'ਚ ਪਾਉਣੇ ਉਹਨਾਂ ਨੇ ਇੱਦਾਂ ਹੀ ਪਾਉਂਦੀਆਂ ਹੈਗੀਆਂ ਹਨਾ। ਤੇ ਇਹ ਮੈਂ ਨਾਲ ਜਿਹੜਾ ਆ ਬਣਾਤਾ ਆ ਪਜਾਮਾ, ਤੇ ਸਾਡੀ ਵਹੁਟੀ ਨੂੰ ਤਾਂ ਬਹੁਤ ਪਸੰਦ ਆਇਆ ਆ। ਕਹਿੰਦੀ ਮੰਮੀ ਮੈਂ ਵੀ ਇਦਾਂ ਦਾ ਹੀ ਬਣਾਉਣਾ, ਮੈਂ ਉਹਨੂੰ ਵੀ ਬਣਾ ਕੇ ਦਊਂਗੀ। ਤਾਂ ਹੁਣ ਜੀ ਜਿਹੜਾ ਮੇਨ ਆ, ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਕੀ ਬਣਾਉਣ ਲੱਗੀ, ਉਹ ਤੁਹਾਨੂੰ ਦੱਸਦੀ ਆ। ਜਿਹੜਾ ਆਹ ਵਾਲਾ ਸੂਟ ਆ ਨਾ ਬਣਾਇਆ ਮੈਂ ਇਹ ਵਾਲਾ, ਇਹਦੇ ਵਿੱਚੋਂ ਕੁਛ ਕੱਪੜਾ ਜਿਹੜਾ ਬਚ ਗਿਆ ਸੀ। ਤੇ ਮੈਂ ਹੁਣ ਕਹਿੰਦੀ ਆ ਵੀ ਜਿਹੜਾ ਉਹਨਾਂ ਨੇ ਆਨਲਾਈਨ ਮੰਗਾਇਆ ਆ, ਤੇ ਉਹਨਾਂ ਨੇ ਵੈਸੇ ਮੈਨੂੰ ਕਿਹਾ ਨਹੀਂ ਹੈਗਾ, ਪਰ ਮੈਂ ਆਪਣੇ ਵੱਲੋਂ ਹੀ ਉਹਨਾਂ ਨੂੰ ਬਣਾ ਕੇ ਦੇਣ ਲੱਗੀ ਆ। ਤੇ ਮੈਂ ਕਿਹਾ ਚੱਲ ਵੀ ਕੱਪੜਾ ਵੇਸਟ ਕਿਉਂ ਕਰਨਾ ਹੈਗਾ ਆ। ਤੇ ਹੁਣ ਜਿਹੜਾ ਇਸ ਤਰ੍ਹਾਂ ਉਹਨਾਂ ਨੇ ਆਹ ਦੇਖੋ ਇੱਕ ਬਣਾਇਆ ਹੈਗਾ ਆ, ਆਹ ਦੇਖੋ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਇੱਥੋਂ ਆ ਇੰਨੀ ਬਾਡੀ ਬਣਾਈ ਹੈ 7 ਇੰਚ ਦੀ, ਤੇ ਇੱਥੇ ਉਹਨਾਂ ਨੇ ਚੋਣਾਂ ਪਾਈਆਂ। ਮੈਂ ਹੁਣ ਬਿਲਕੁਲ ਐਸੇ ਤਰ੍ਹਾਂ ਦਾ ਹੀ ਉਹਨਾਂ ਨੂੰ ਬਣਾ ਕੇ ਦਊਂਗੀ। ਤੇ ਇਹ ਚਾਕ ਉਹਨਾਂ ਨੇ ਮੈਨੂੰ ਕਰਨ ਵਾਸਤੇ ਕਿਹਾ ਸੀ, ਮੈਂ ਚਾਕ ਬਣਾ ਦਿੱਤੇ। ਹੁਣ ਜਿਹੜਾ ਮੈਂ ਸੂਟ ਬਣਾਉਣਾ, ਮੈਂ ਆਪ ਹੀ ਹੈ ਨਾ ਚਾਕ ਵੀ ਬਣਾ ਕੇ ਉਹਨਾਂ ਨੂੰ ਦੇਊਂਗੀ। ਤੇ ਮੈਂ ਹੁਣ ਲੱਗੀ ਹਾਂ ਜੀ ਕੱਟਣ। ਇਹਨੂੰ ਰੱਖ ਲੈਂਦੇ ਆਪਣਾ ਕੋਲ, ਕਈ ਵਾਰੀ ਨਾਪ ਲੈਣਾ ਪੈਂਦਾ। ਆਹ ਲਓ ਜੀ, ਇਸ ਕੱਪੜੇ ਦਾ ਨਾ ਅਰਜ ਬਹੁਤ ਆ, ਤੇ ਮੈਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਕਰਕੇ ਨਾ, ਆਹ ਦੇਖੋ, ਪਹਿਲਾਂ ਦੋਹਰਾ ਕੀਤਾ ਹੋਇਆ ਆ। ਦੋਹਰਾ ਕਰਕੇ ਤੇ ਇਹਨੂੰ ਮੈਂ ਇੱਕ ਵਾਰੀ ਫੇਰ ਫੋਲਡ ਕਰ ਲੈਂਦੀ ਆ। ਜੀ ਜਿਹੜੀ ਇਹਦੀ ਆਹ ਘੱਗਰੀ ਜੀ ਇਹਨਾਂ ਨੇ ਬਣਾਈ ਹੋਈ ਆ ਚੋਣਾਂ ਤੋਂ ਥੱਲੇ, ਇਹਦੀ ਲੈਂਥ ਜਿਹੜੀ ਆ ਇਹ 19 ਇੰਚ ਆ, ਤੇ ਮੈਂ 20 ਇੰਚ ਦੀ ਜਿਹੜੀ ਕਟਾਈ ਆ ਕਰ ਲੈਣੀ ਆ। ਅੱਧਾ ਇੰਚ ਇਧਰੋਂ, ਚਲੋ 20.5 ਦੀ ਕਰ ਲੈਂਦੇ ਆ, 1 ਇੰਚ ਇਧਰੋਂ ਆ ਜਾਊਗਾ ਅਤੇ ਅੱਧਾ ਇੰਚ ਉੱਪਰੋਂ ਵਿੱਚ ਆ ਜਾਣਾ ਹੈ।
ਤੇ ਜਿਹੜੇ ਇਹਦੇ ਹੈਗੀ ਆ ਘੱਗਰੀ ਜਿਹੀ ਦੀ ਜਿਹੜੀ ਹੈਗਾ ਉਹਦਾ ਫੇਰ ਬਣਾਇਆ ਆ ਉਹਨਾਂ ਨੇ, ਉਹ ਹੈਗਾ ਆ ਘੇਰਾ ਮਤਲਬ 23 ਇੰਚ ਆ, ਤੇ ਮੈਂ ਇਹਨੂੰ ਵਧਾ ਕੇ ਰੱਖ ਲੈਂਦੀ ਹਾਂ ਹੋਰ। ਆਪਾਂ ਰੱਖ ਲੈਂਦੇ ਹਾਂ 25 ਇੰਚ, ਇੱਧਰੋਂ ਵੀ 25 ਕਰ ਲੈਂਦੇ। ਹੁਣ ਮੈਂ ਇਹਨੂੰ ਕੱਟ ਦਿੰਦੀ ਹਾਂ। ਲਓ ਜੀ, ਮੈਂ ਇਹਦੀ ਲੰਬਾਈ ਜਿਹੜੀ ਹੈ 20.5 ਤੇ ਇੱਧਰ ਨੂੰ ਮੈਂ ਜਿਹੜਾ ਇਹਦਾ ਘੇਰਾ ਆ 25 ਇੰਚ ਜਿਹੜਾ ਕੱਟ ਲਿਆ ਆ। ਹੁਣ 7 ਇੰਚ ਦੀ ਬਾਡੀ ਆ, ਉਹ ਵੀ ਮੈਂ ਕੱਟ ਕੇ ਰੱਖ ਲੂੰਗੀ। 7 ਆ ਤਾਂ ਆਪਾਂ ਅੱਧਾ ਇੰਚ ਉੱਧਰੋਂ ਵਿੱਚ ਆ ਜਾਣੀ, ਇੱਧਰ ਉੱਧਰੋਂ ਤਾਂ ਆਪਾਂ 8 ਇੰਚ ਜਿਹੜੀ ਆ ਕਟਾਈ ਦੀ ਆ ਰੱਖ ਲੈਂਦੇ ਆ। ਹੁਣ ਆਪਾਂ ਨੂੰ ਇੰਨਾ ਕੱਪੜਾ ਤਾਂ ਨਹੀਂ ਚਾਹੀਦਾ ਹੈਗਾ, ਕੱਪੜਾ ਤਾਂ ਆਪਾਂ ਨੂੰ ਘੱਟ ਹੀ ਚਾਹੀਦਾ ਆ। ਆਪਾਂ 8 ਇੰਚ ਦੀ ਜਿਹੜੀ ਆ ਕੱਟ ਲੈਂਦੇ ਹੈਗੇ ਆ। ਇਸ ਤਰ੍ਹਾਂ ਕੱਟ ਲੈਂਦੇ, ਜਿੰਨਾ ਲੋੜ ਹੋਏਗੀ ਆਪਾਂ ਫਿਰ ਵਿੱਚੋਂ ਕੱਟ ਲਵਾਂਗੇ, ਠੀਕ ਹੈ ਜੀ। ਜਿਹੜੀ ਬਾਡੀ ਦਾ ਹੈਗਾ ਆ ਇਹ ਇਹਨਾਂ ਦਾ 13 ਇੰਚ ਤਿਆਰ ਆ, ਤਾਂ ਆਪਾਂ 14 ਇੰਚ ਲੈ ਲੈਂਦੇ ਆ ਇਹਦਾ ਕਟਾਈ ਦਾ। ਚਲੋ 14 ਨਹੀਂ, ਥੋੜ੍ਹਾ ਜ਼ਿਆਦਾ ਕਰ ਲੈਂਦੇ ਆ, ਕਿਉਂਕਿ ਇਹ ਤਾਂ ਬਣੇ ਬਣਾਏ ਹੈਗੇ ਆ, ਤਾਂ 13 ਤੋਂ ਆਪਾਂ ਥੋੜ੍ਹਾ ਜ਼ਿਆਦਾ ਕਰ ਲੈਂਦੇ ਆ, ਆਪਾਂ 15 ਇੰਚ ਕਰ ਲਵਾਂਗੇ, ਠੀਕ ਹੈ। 13 ਹੀ ਆ ਤੇ ਤੀਰਾ ਇਹਦਾ ਹੈਗਾ ਆ 12, ਤੇ ਇੱਥੋਂ ਉਹਨਾਂ ਨੇ ਰੱਖਿਆ ਹੈਗਾ ਆ ਇੱਥੋਂ 13 ਆ ਤੇ ਤੀਰਾ ਜਿਹੜਾ ਹੈਗਾ 12 ਆ, ਤੇ ਆਪਾਂ ਇਹਨੂੰ 14 15 ਇੰਚ ਮੈਂ ਰੱਖ ਲਿਆ ਹੈਗਾ ਵਾਧੂ। ਹੁਣ ਇਹਨੂੰ ਵੀ ਕੱਟ ਲੈਂਦੇ ਆ। ਲਓ ਜੀ, ਬਸ ਐਨੇ ਕੱਪੜੇ ਦੇ ਵਿੱਚ ਇਹ ਤੇ ਬਣ ਕੇ ਜਿਹੜਾ ਆ ਤਿਆਰ ਹੋ ਜਾਣੀ ਹੈ ਫਰੋਕੀ ਜੀ।
ਅੱਗੇ ਕਿੱਥੇ ਹੁੰਦਾ ਸੀਗਾ, ਅੱਗੇ ਗਰਮੀਆਂ ਸਰਦੀਆਂ ਸਭ ਇੱਕੋ ਹੀ ਕੱਪੜੇ ਪਾਈ ਜਾਂਦੇ ਹੁੰਦੇ ਸੀਗੇ। ਕੋਈ ਡੀਚੈਨਾ ਤੇ ਡੀਚੈਨਾ ਪਾਈ ਜਾਣੀ, ਤੇ ਜੇ ਕੋਈ ਵੀ ਕੱਪੜਾ ਹੋਣਾ ਉਹੀ ਪਾਈ ਜਾਂਦੇ ਹੁੰਦੇ ਸੀ। ਹੁਣ ਤਾਂ ਗਰਮੀਆਂ ਆ ਗਈਆਂ, ਗਰਮੀਆਂ ਵਾਲੇ ਕੱਪੜੇ, ਸਰਦੀਆਂ ਆ ਗਈਆਂ, ਸਰਦੀਆਂ ਵਾਲੇ ਕੱਪੜੇ। ਤੇ ਹੁਣ ਮੈਂ ਤੁਹਾਨੂੰ ਜਿਹੜੀ ਆ ਸਾਰੀ ਫਰੋਕ ਆ ਨਾ ਬਣਾ ਕੇ ਤਿਆਰ, ਜਦੋਂ ਕਟਾਈ ਕਰਕੇ ਨਾ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ, ਠੀਕ ਹੈ ਜੀ। ਇਹਦਾ ਮੋਢਾ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਆ, ਬਹੁਤ ਜ਼ਿਆਦਾ ਲੱਗਦਾ ਆ। ਮੈਂ ਹੈ ਨਾ ਇਹਦੇ ਨਾਲੋਂ ਥੋੜ੍ਹਾ ਜਿਹਾ ਘੱਟ ਹੀ ਰੱਖੂੰਗੀ। ਲਓ ਜੀ, ਮੈਂ ਦੋਨੇ ਪੱਲੇ ਜਿਹੜੇ ਇਸੇ ਤਰ੍ਹਾਂ ਬਣਾ ਲਏ ਆ ਤੇ ਇਹ ਵਾਧੂ ਪੱਲਾ ਆਪਾਂ ਇਸ ਤਰ੍ਹਾਂ ਸਾਈਡ ਤੇ ਜਿਹੜਾ ਛੱਡ ਲਿਆ। ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਇਹਨੂੰ ਜਿਹੜਾ ਕੱਪੜਾ ਮੋਢੇ ਲਾ ਦਾਂਗੇ। ਇਹ ਦੋਨੇ ਆਪਾਂ ਜਿਹੜੇ ਜੋੜ ਲੈਂਦੇ ਹਾਂ। ਪਿਛਲਾ ਗਲ ਮੈਂ ਛੋਟਾ ਜਿਹਾ ਕੱਟਿਆ, ਮੋਹਰਲਾ ਥੋੜ੍ਹਾ ਜਿਹਾ ਵੱਡਾ ਕੱਟਿਆ, ਠੀਕ ਹੈ ਜੀ। ਚਲੋ ਕਹਿੰਦੇ ਹੁੰਦੇ ਬਣਾ ਕੇ ਦੇਖਣ 'ਚ ਕੀ ਹਰਜ ਆ, ਆਪਾਂ ਨੂੰ ਜ਼ਰੂਰ ਟਰਾਈ ਕਰਦੇ ਰਹਿਣਾ ਚਾਹੀਦਾ ਆ ਇੱਦਾਂ ਦੀਆਂ ਚੀਜ਼ਾਂ, ਠੀਕ ਹੈ ਜੀ। ਤਾਂ ਆਪਾਂ ਬਣਾ ਕੇ ਦੇਖਦੇ ਹਾਂ। ਹੁਣ ਮੈਂ ਸਿਲਾਈ ਕਰਕੇ ਤੁਹਾਨੂੰ ਫਿਰ ਦਿਖਾਉਂਦੀ ਹਾਂ, ਠੀਕ ਹੈ। ਲਓ, ਮੈਂ ਤਿੰਨ ਰੇਵ ਲੀਰਾਂ ਕੱਟ ਲਈਆਂ, ਇੱਕ ਗਲੇ ਲਈ ਤੇ ਦੋਨਾਂ ਮੋਢਿਆਂ ਵਾਸਤੇ, ਠੀਕ ਹੈ ਜੀ। ਲਓ ਜੀ, ਮੈਂ ਤਾਂ ਆਪਣੇ ਵੱਲੋਂ ਤਾਂ ਕਰ ਦਿੱਤੀ ਤਿਆਰ, ਹੁਣ ਇਹਦਾ ਕੀ ਬਣਦਾ। ਮੈਂ ਇੰਨੇ ਕੁ ਚਾਕ ਵੀ ਰੱਖ ਦਿੱਤੇ ਕਿਉਂਕਿ ਉਹਦੇ ਵਿੱਚ ਇਹਨਾਂ ਨੇ ਚਾਕ ਬਣਵਾਏ ਸੀ। ਤੇ ਇਹ ਮੈਂ ਇਹਦੇ ਵਿੱਚ ਜਿੱਦਾਂ ਦੋਨਾਂ ਦਾ ਅੱਧ ਕਰਕੇ ਇੱਥੇ ਮੈਂ ਚੋਣਾਂ ਪਾ ਲਈਆਂ ਆ, ਇੰਨੀਆਂ ਇੰਨੀਆਂ ਥੋੜ੍ਹੀਆਂ ਥੋੜ੍ਹੀਆਂ, ਜ਼ਿਆਦਾ ਨਹੀਂ ਪਾਈਆਂ ਹੈਗੀਆਂ। ਤੇ ਇਹ ਮੈਂ ਰੇਵ ਲੀਰ ਜਿਹੜੀ ਸੀ ਇਹ ਵੀ ਮੈਂ ਲਾ ਦਿੱਤੀਆਂ ਆ, ਇਹ ਮੋਢਿਆਂ ਨੂੰ ਵੀ ਲਾ ਦਿੱਤੀ ਹੈਗੀ ਆ, ਗਲ ਨੂੰ ਵੀ ਲਾ ਦਿੱਤੀ ਆ। ਦੇਖ ਲਓ ਇੱਧਰ ਸਾਰੇ ਲਾ ਦਿੱਤੀਆਂ। ਤੇ ਹੁਣ ਮੈਂ ਇਹਨੂੰ ਤਰਪਾਈ ਕਰ ਦੇਣੀ, ਸਿਲਾਈ ਨਹੀਂ ਕਰਨੀ ਹੈਗੀ, ਤਰਪਾਈ ਕਰ ਦੇਣੀ ਹੈ। ਖੁਸ਼ੀ ਹੁੰਦੀ ਹੈ ਜਦੋਂ ਆਪਾਂ ਕਿਸੇ ਨੂੰ ਕੁਛ ਐਕਸਟਰਾ ਕਰਕੇ ਦਿੰਦੇ ਆ ਨਾ, ਤਾਂ ਵਧੀਆ ਲੱਗਦਾ ਆ। ਆਹ ਦੇਖੋ, ਹੁਣ ਮੋਢਾ ਉਹਦੇ ਨਾਲ ਥੋੜ੍ਹਾ ਜਿਹਾ ਛੋਟਾ ਬਣ ਗਿਆ ਆ। ਉਹ ਮੋਢਾ ਕੁਛ ਜ਼ਿਆਦਾ ਹੀ ਹੈ ਨਾ ਸੀਗਾ ਖੁੱਲ੍ਹਾ, ਇਹ ਥੋੜ੍ਹਾ ਜਿਹਾ ਘੱਟ ਆ। ਤਾਂ ਹੁਣ ਮੈਂ ਇਹਨੂੰ ਸਾਰੇ ਨੂੰ ਇੱਥੋਂ ਤਰਪਾਈ ਕਰ ਦੇਣੀ। ਇੱਦਾਂ ਜਦੋਂ ਆਪਾਂ ਕੋਈ ਵੀ ਕੰਮ ਆ ਆਪਣਾ, ਜਿਹੜਾ ਆਪਾਂ ਕਸਟਮਰ ਆਪਾਂ ਨੂੰ ਕਹਿ ਰਹੇ ਆ, ਆਪਾਂ ਉਸ ਤੋਂ ਵੱਧ ਕਰਕੇ ਦਿੰਦੇ ਆ, ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਆ। ਤਾਂ ਜਦੋਂ ਅਗਲੇ ਖੁਸ਼ ਹੋ ਜਾਂਦੇ ਆ ਤੇ ਫਿਰ ਆਪਾਂ ਨੂੰ ਵੀ ਖੁਸ਼ੀ ਹੁੰਦੀ ਹੈ ਨਾ। ਇਹ ਦੇਖ ਲਓ, ਉਹਨਾਂ ਦੇ 21 ਇੰਚ ਸੀ ਤੇ ਮੈਂ ਵੀ ਹੈ ਨਾ ਦੇਖ ਲਓ ਇਸ ਤਰ੍ਹਾਂ ਬਿਲਕੁਲ ਮੈਂ 21 ਇੰਚ ਤੇ ਹੀ 21.5 ਇੰਚ ਹੋ ਗਿਆ, ਠੀਕ ਹੈ। ਆਹ ਦੇਖੋ, 21.5 ਇੰਚ।
ਹੁਣ ਮੈਂ ਤਰਪਾਈ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਤੇ ਤੁਹਾਨੂੰ ਇਸ ਤਰ੍ਹਾਂ ਤੁਸੀਂ ਵੀ ਮਤਲਬ ਕੋਸ਼ਿਸ਼ ਕਰਨੀ ਚਾਹੀਦੀ ਸਾਨੂੰ ਵੀ ਹਾਂ, ਜੇ ਉਹਨਾਂ ਨੇ ਔਨਲਾਈਨ ਮੰਗਾਇਆ, ਅਕਸਰ ਉਹ ਵੀ ਤਾਂ ਕੋਈ ਸਾਡੇ ਵਰਗੀਆਂ ਲੇਡੀਜ਼ ਜਾਂ ਕੋਈ ਜੈਂਟਸ ਸੀਂਦੇ ਹੋਣਗੇ, ਅਸੀਂ ਵੀ ਤਾਂ ਕਰ ਹੀ ਸਕਦੇ ਹਾਂ, ਕਿਉਂ ਨਹੀਂ ਕਰ ਸਕਦੇ? ਤਾਂ ਆਪਾਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦੇਵਾਂਗੇ। ਮੈਂ ਆਪਣੀ ਨੂੰਹ ਨੂੰ ਜ਼ਰੂਰ ਇਸ ਤਰ੍ਹਾਂ ਦਾ ਇੱਕ ਬਣਾ ਕੇ ਦਊਂਗੀ। ਦੇਖਿਓ ਕਿੰਨੀ ਖੁਸ਼ ਹੁੰਦੀ, ਬਹੁਤ ਟੱਪਦੀ ਫਿਰਦੀ ਹੁੰਦੀ ਹੈ। ਤੇ ਤੁਹਾਨੂੰ ਇਹ ਮੇਰਾ ਡਰੈਸ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਸ਼ੇਅਰ ਨਹੀਂ ਕਰਨਾ ਕੋਈ ਗੱਲ ਨਹੀਂ, ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਤੇ ਮੈਂ ਹੁਣ ਤਰਪਾਈ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਠੀਕ ਹੈ। ਲੋ ਜੀ, ਇਹ ਮੈਂ ਟੋਪ ਮੈਂ ਬਣਾਇਆ ਹੈਗਾ ਇਹ ਵਾਲਾ, ਤੇ ਆਹ ਜਿਹੜਾ ਉਹਨਾਂ ਨੇ ਔਨਲਾਈਨ ਮੰਗਾਇਆ ਸੀ, ਮੇਰੇ ਕੋਲ ਚਾਕ ਬਣਾਉਣ ਵਾਸਤੇ ਉਹਨਾਂ ਨੇ ਦਿੱਤਾ ਸੀਗਾ। ਮੈਂ ਸੇਮ ਹੀ ਇਹਦੇ ਵਰਗਾ ਬਣਾਇਆ ਹੈਗਾ। ਉੱਪਰ ਜਿਸ ਤਰ੍ਹਾਂ ਇੱਦਾਂ ਚੋਣਾਂ ਪਾ ਕੇ, ਜਿੱਦਾਂ ਇਹਨਾਂ ਦੇ ਚੋਣਾਂ ਸੀਗੀਆਂ, ਇਸੇ ਤਰ੍ਹਾਂ ਹੀ ਮੈਂ ਪਾਤੀ ਆ। ਇੱਕ ਟੋਪ ਮੈਂ ਇਹ ਬਣਾਇਆ, ਇਹ ਵਾਲਾ ਗੋਲ ਘੇਰੇ ਦਾ। ਇਹ ਨਾਲ ਹੈਗਾ ਆ ਜੀ ਇਹਦੇ ਪਜਾਮਾ, ਤੇ ਉਹਦੇ ਨਾਲ ਵੀ ਰੈਡੀਮੇਡ ਜਿਹੜਾ ਸੀਗਾ ਔਨਲਾਈਨ ਮੰਗਾਇਆ, ਉਹਦੀ ਵੀ ਲੈਂਥ ਘੱਟ ਕਰਨੀ ਸੀਗੀ ਤੇ ਉਹ ਵੀ ਮੈਂ ਨਾ ਕਰ ਦਿੱਤਾ ਆ। ਵੈਸੇ ਉਹਨਾਂ ਨੇ ਮੈਨੂੰ ਸਿਰਫ ਇੱਕ ਇਹੀ ਕਿਹਾ ਸੀ ਗੋਲ ਘੇਰੇ ਦਾ ਤੇ ਨਾਲ ਇਹ ਬਣਾਉਣ ਨੂੰ, ਪਰ ਕੱਪੜਾ ਕੁਛ ਵਿੱਚੋਂ ਬਚ ਗਿਆ ਸੀ। ਮੈਂ ਕਿਹਾ ਚੱਲ ਇੱਕ ਟੋਪ ਹੋਰ ਬਣਾ ਦਿੰਦੇ ਹਾਂ। ਠੀਕ ਹੈ ਜੀ, ਤੁਹਾਨੂੰ ਮੇਰੇ ਬਣਾਏ ਹੋਏ ਕੱਪੜੇ ਕਿੱਦਾਂ ਲੱਗੇ? ਜੇ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੇ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।